ਸੈੱਟ ਨਹੀਂ ਗਲ ਚ ਪਾਣੇ ਨੂੰ ਆਂਦਾ।
ਸੈੱਟ ਤੁਹਾਡੇ ਕੋਲ ਬਥੇਰੇ, ਸੈੱਟਾਂ ਦੀ ਲੋੜ ਨਹੀਂ।
ਹਾਂ, ਰਵਿੰਦਰ ਨੇ ਤਾਂ ਪਾਉਣੇ।
ਤੇ ਸੂਟ ਨਾਲ ਮੈਚਿੰਗ ਕਰਕੇ ਹੀ ਪਾਉਂਗੇ ਹੁਣ ਜ਼ਰੂਰ।
ਕੋਈ ਨਾ, ਸੈੱਟ ਨਾਲ ਲੈ ਜਾਣੇ ਜਿਹੜੇ ਪਏ, ਉਹਦੇ ਨਾਲ ਦੇ ਹੀ ਸੂਟ ਲੈਣੇ ਪਹਿਲਾਂ ਹੀ, ਠੀਕ ਆ? ਤੇ
ਨਹੀਂ, ਰੁਕ ਤਾਂ ਜਾਓ, ਸੁਣ ਤਾਂ।
ਉਹਨਾਂ ਨਾਲ ਦੇ ਸੂਟ ਦਵਾ ਦੇਣੇ ਆ।
ਅੱਛਾ,
ਸੈਂਟ ਲਿਪਸਟਿਕ।
ਮੈਨੂੰ ਤਿੰਨ ਚਾਰ ਸੂਟ ਭੋਗ ਖਾਤਰ ਲੈਦਾ, ਨਾਨਕੇ ਆਉਣੇ ਆ ਜਦ ਲੈਦਾ, ਰਾਤ ਨੂੰ ਡੀਜਿਆਂ ਪਰ ਲੈਦਾ, ਜਾਗੋ ਪਰ ਮੈਂ ਘੱਗਰਾ ਪਾਉਣਾ ਚਾਹੁੰਦੀ ਆ, ਫਿਰ ਉਹ ਤੇ ਬਾਅਦ ਵਿਆਹ ਵਾਲੇ ਦਿਨ ਵੀ ਲੈਦਾ ਪਾਉਣਾ ਚਾਹੁੰਦੀ ਆ, ਦੋ ਪਾਉਣੇ ਚਾਹੁੰਦੀ ਆ, ਡੋਲੀ
ਹਾਂ, ਭੋਗ। ਅੱਛਾ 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 ਅੱਛਾ
ਤਾਂ ਆ ਦੇਖ, ਆ ਦੇਖ, ਆ ਦੇਖ।
ਵਾਲਾ ਲੈਦਾ।
ਅੱਛਾ।
ਹਾਂ ਜੀ, ਖਾਲੀ ਆ ਰੋਪੜ ਜਾਇਆ ਇਹ ਦੇਖ ਲਓ।
ਲਓ ਜੀ, ਫਾਦਰ ਸਾਹਿਬ ਆ ਗਏ ਸਾਡੇ।
ਸਤਿ ਸ੍ਰੀ ਅਕਾਲ ਜੀ।
ਅੱਜ ਪਾਪਾ ਜੀ ਬਟੂਆ ਬੜਾ ਫੁੱਲਿਆ ਵਾ।
ਹਾਂ, ਪਟੂਆ ਤਾਂ ਉਹੀ ਆ ਫੁੱਲਿਆ ਵਾ।
ਆ
ਇਹ ਬਟੂਆ ਹੀ ਇਹ ਜਾਏ ਫਲਾਵਟ ਇਹਦੀ।
ਉਹ ਐਵੇਂ ਫੁੱਲਿਆ ਵਾ ਲੱਗੀ ਜਾਂਦੇ ਫੜਾਵਟੇ ਆ।
ਉਹ ਲੈ, ਹੱਦ ਹੋ ਗਈ ਆ।
ਹੋਰ
ਲੈ, ਇਹ ਨਹੀਂ ਹੈਗਾ ਕਿਤੇ ਮਾ- ਕਿਤੇ ਬਾਪੂ ਕਿਤੇ ਐਵੇਂ ਹੀ ਆ, ਪੈਨਸ਼ਨਾਂ ਦੋ ਆਉਂਦੀਆਂ ਪਤਾ।
ਹਾਂ
ਹਾਂ, ਫੌਜੀ ਆ।
ਹਾਂ, ਕਿਆ ਅੰਤ,
ਮੈਂ ਕਹਿੰਦਾ ਫੌਜੀ ਦਾ।
ਕਿਆ ਅੰਤ।
ਹੈਂ, ਅੱਜ ਤਾਂ ਭਾਈ ਬੱਲੇ ਬੜੀ ਸੇਵਾ ਹੋ ਰਹੀ ਹੈ ਮੰਮੀ ਦੀ ਅੱਜ ਤਾਂ।
ਜ਼ਰੂਰੀ ਨਹੀਂ ਔਨ ਕੈਮਰੇ 'ਚ ਸੇਵਾ ਹੁੰਦੀ ਹੁੰਦੀ, ਆਫ ਕੈਮਰੇ 'ਚ ਵੀ ਹੁੰਦੀ ਹੁੰਦੀ ਹੈ।
ਉਹ ਹੈ ਤਾਂ ਆਫ ਕੈਮਰੇ 'ਚ ਹੁੰਦੀ ਤੀ, ਇਹ ਕੈਮਰਾ ਤਾਂ ਚੱਲ ਮੈਂ ਔਨ ਕਰਿਆ।
ਫੇਰ
ਮੈਂ ਤਾਂ ਵੈਸੇ ਹੀ ਗੱਲ ਕਰਦਾ ਵੀ ਅੱਜ ਬ-
ਤੁਸੀਂ ਗੱਲ ਏਦਾਂ ਕਰੀਏ ਨਾ, ਕੈਮਰਾ ਔਨ ਕਰਦੀ ਸਾਰੀ ਪੁੱਠੀ ਗੱਲ।
ਹਾਂ
ਅੱਜ ਬੜੀ ਸੇਵਾ ਹੋ ਰਹੀ ਆ, ਅੱਗੇ ਤਾਂ ਦ- ਕਰਦੇ ਹੀ ਨਹੀਂ ਬਾਈ, ਅੱਗੇ ਕਿੱਥੇ।
ਅੱਗੇ ਕਿਆ ਸੇਵਾ ਨਹੀਂ ਕਰਦੀ ਆ?
ਹਾਂ
ਅੱਗੇ ਵੀ ਤੇਰੀ ਸੇਵਾ ਕਰਦੀ ਆ ਭਾਈ।
ਅੱਛਾ,
ਜ਼ਰੂਰੀ ਨਹੀਂ ਦਿਖਾਵਾ ਦੇਣਾ।
ਰੋਟੀ ਪਾਣੀ ਟਾਈਮ ਨਾਲ ਮਿਲਦਾ ਏ, ਕੱਪੜੇ ਲੀੜੇ ਧੋਤਾ ਵਾ ਮਿਲਦਾ ਹੈ।
ਹਾਂ
ਮੰਮੀ ਤੇ ਗਾਲਾਂ ਵੀ ਟਾਈਮ ਨਾਲ ਮਿਲਦੀਆਂ ਸਾਨੂੰ,
ਤੇ
ਹੂੰ ਹੂੰ
ਜ਼ਰੂਰੀ ਆ।
ਹੂੰ। ਤੇ ਜਦ ਹੁਣ ਕੰਮਕਾਰ ਸੀਜ਼ਨ ਦਾ ਟਾਈਮ ਹੁੰਦਾ, ਫਿਰ ਤਾਂ ਭਾਈ ਲੇਟ,
ਨਹੀਂ ਪਤਾ ਨਹੀਂ, ਵੀਰ ਖੇਤਾਂ 'ਚ ਹੁੰਦਾ, ਤੁਸੀਂ ਖੇਤਾਂ 'ਚ ਜਾਂਦੇ ਹੋ।
ਫਿਰ ਤਾਂ ਲੇਟ ਫੇਟ ਹੋ ਜਾਂਦੇ।
ਫੇਰ ਹੁਣ ਉਧਰ ਖੇਤਾਂ ਵਾਲੀਆਂ ਵੀਡੀਓ ਚੱਲਦੀਆਂ ਨਹੀਂ, ਤਾਂ ਕਰਕੇ ਸ਼ੂਟ ਨਹੀਂ ਹੁੰਦਾ।
ਹੋਰ
ਕਰੇ ਵੀ ਕਿਆ ਹੁਣ।
ਹੂੰ। ਨਾਲੇ ਰਾਤ ਨੂੰ ਬੰਦਾ ਸ਼ੂਟ ਵੀ ਕਿਆ ਕਰੇ ਹਨੇਰੇ 'ਚ।
ਰਾਤ ਹਨੇਰੇ ਚ ਥੋੜ੍ਹਾ ਹੁੰਦੀ ਆ ਇਹ।
ਹੁਣ
ਸ਼ੂਟ
ਹੋਰ ਕਿਆ।
ਆ ਟਰੈਕਟਰ ਟਰੈਕਟਰ ਵੀ ਮੈਂ ਕਹਿੰਦੀ ਕਰੇ ਆਓ ਹੀਲਾ ਇਹਦਾ ਕੋਈ।
ਕਰਦਾ ਕਰ।
ਟਰੈਕਟਰ ਵੀ ਹੁਣ ਛੱਡ ਕੇ ਆਉਣਾ, ਦੇਖਦਾ ਇਹਨੂੰ ਨਾ ਹੁਣ ਅੱਜ ਦੇਖਦਾ ਨਹੀਂ, ਅੱਜ ਛੱਡਿਆ ਨਾ।
ਕੋਮਲ ਕੀਰਤ
ਹੂੰ
ਨੂਰੂ ਪੁੱਤ, ਮਿੱਟੀ ਨਾ ਖਾ।
ਆ ਜਾ, ਆ ਜਾ, ਛੇਤੀ ਆ ਜਾ। ਦੇਖਿਓ ਮਾੜਾ ਜਿਹਾ ਤੁਸੀਂ ਨੂਰ ਨੂੰ।
ਦੇਖਿਓ ਭਾਜੀ, ਮੜ ਜੇ ਮਿੱਟੀ ਖਾਂਦੀ ਆ ਉਹ।
ਸਿਰ ਦੁਖਦਾ ਸਵਾਰ ਕੇ ਝੱਸਦੇ ਜਸਮੀਨ।
ਉਹਨੂੰ ਲੱਗੀ ਵੀ ਮੌਜ, ਗੱਫੇ ਭਰ ਭਰ ਟਰੈਕਟਰ ਦੇ ਓਲੇ ਬਹਿ ਜਾਂਦੀ ਆ।
ਆਹੋ।
ਮੰਮੀ, ਕਿਆ ਹੋ ਗਿਆ? ਸਿਰ ਦੁਖਦਾ ਤੇਰਾ?
ਹੋਰ ਸਿਰ ਦੁਖਦਾ।
ਕਿਆ ਚੱਕਰ ਆ ਕਾਤੇ?
ਬੀਬੀ ਬੂਬੀ ਦਾ ਨਹੀਂ ਉਹਨੂੰ ਕੁਛ ਲੱਗਦਾ,
ਪਤਾ ਨਹੀਂ ਬੀਬੀ ਘਟਿਆ ਵਾ ਇਹ।
ਬੀਪੀ ਦਿਖਾ ਲੈਣਾ ਦਾ ਫਿਰ
ਉਹ ਹੀ ਲੱਗਦਾ, ਮੰਮੀ ਕਹਿੰਦੀ ਬਸ ਫਿਰ।
ਵੀ ਦਿਖਾ ਲੈਣਾ ਦਾ
ਦੁਖਦਾ।
ਦੋ।
ਦੁਪਹਿਰ ਦਾ ਹੀ ਬੰਨਿਆ ਵਾ ਤਾਂ ਮੈਂ ਸੁੱਤੇ ਪਏ ਤੇ ਤੁਸੀਂ, ਮੈਂ ਕਿਹਾ ਚਲ ਹੁਣ ਕਾਹਨੂੰ ਠਾਲਣੀ ਆ।
ਹਾਂ
ਬੀਪੀ ਚੈੱਕ ਕਰਨਾ ਤਾਂ।
ਹਾਂ, ਮਸ਼ੀਨ ਪਈ ਤਾਂ ਹੈਗੀ ਆ ਆਪਣੇ ਕੋਲ।
ਮਸ਼ੀਨ ਤਾਂ ਹੈਗੀ ਹੈ, ਪਰ ਚੈੱਕ ਵੀ ਤਾਂ ਕਰਨਾ ਤਾਂ ਤੁਸੀਂ ਵੀ ਕਰਨਾ ਤਾਂ। ਹੁਣ ਸੁੱਤੇ ਪਿਆ ਬੰਟੀ ਵੀ ਸੁੱਤਾ ਪਿਆ ਤਾਂ,
ਆਹ ਚੱਲ।
ਚਲ ਕੋਈ ਨਹੀਂ, ਮੈਂ ਦੇਖ ਲਵਾਂ।
ਜਸਮੀਨ ਵੀ ਸੁੱਤੀ ਪਈ ਤੀ, ਲਵਪ੍ਰੀਤ ਵੀ ਸੁੱਤੀ ਪਈ ਤੀ, ਉਹ ਵੀ ਸੁੱਤਾ ਪਿਆ ਤਾ।
ਹੂੰ।
ਮੈਂ ਚੱਲ ਸਿਰ ਬੰਨ ਕੇ ਹੀ ਸਾਰਦੀ ਆ ਜੀ।
ਅੱਛਾ,
ਤਾਂ ਪਈ ਤੀ ਬੰਨ ਕੇ।
ਮਾਂ ਵਾਲੀ ਵੀ ਬਹੁਤ ਢਿੱਲੀ ਆ, ਉਹਨੂੰ ਬੁਖਾਰ ਆ, ਤਾਂ ਹੀ ਕਹਿੰਦੇ ਦੋਹੇ ਮਾਵਾਂ ਬਿਮਾਰ ਆ।
ਲੈ। ਹੋਰ।
ਮੈਂ ਤਾਂ ਕਿਹਾ, ਮੈਂ ਕਿਹਾ ਭਾਈ ਦੋਹਾਂ ਨੂੰ ਲੈ ਚੱਲਦਾ ਮੈਂ ਦਵਾਈ ਦਵਾਉਣ।
ਹੂੰ।
ਹੱਸਣ ਲੱਗ ਗਈ ਮੰਮੀ, ਕਹਿੰਦੀ ਬਸ ਬਸ।
ਤੂੰ ਵੀ ਸਤਿ ਸ਼੍ਰੀ ਅਕਾਲ ਬੁਲਾ ਦੇ ਅਗਮ ਵੀਡੀਓ 'ਚ।
ਹੋਰ
ਹਾਂ, ਇਹਨੂੰ ਮੈਂ ਕਿਹਾ ਵੀ ਤੂੰ ਉੱਧਰ ਖੇਲਣਾ, ਮੈਂ ਵੀਡੀਓ 'ਚ ਵੀ ਤਾਂ ਬੋਲਣਾ।
ਇਹ ਸਾਡੀ ਹੈਗੀ ਅਗਮ ਭਾਈ।
ਮੈਂ ਕਿਹਾ ਤੈਨੂੰ ਬਾਜ ਮਾਰ ਕੇ
ਆ ਦੇ,
ਉਹ ਬੇਚਾਰੀ, ਉਹ ਬੇਚਾਰਾ ਪਾਰੀ ਲੱਗੀ ਦੀ ਕਰਨ,
ਬੁਲਾ ਲੂੰਗੇ ਵੀ ਅਗਮ ਆ ਗਈ।
ਆ ਦੇ, ਆ ਦੇ।
ਇਹ ਲੱਗ ਕੇ ਛਾਲਾ ਮਾਰਨ, ਉਹ ਤੇ ਪਾਰੀ ਵੀ ਨਹੀਂ ਕਰ।
ਇਹ ਛਾਲਾਂ ਬਹੁਤ ਮਾਰਦਾ ਭਾਈ ਇਹ। ਆ ਲੈ, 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 ਇਹ ਲੈ।
ਲੈ ਲੈ ਓਏ,
ਇਹ ਤਾਂ ਨਾ ਕੁੱਟ ਕੇ ਫੜੇ ਨਾ ਤਾਂ ਥੱਲੇ ਗਿਰ ਜਾਵੇ।
ਸਹੀ ਗੱਲ ਹੈ। ਲੈ ਲੈ।
ਨਾ ਮੇਰੀ ਗੱਲ ਸੁਣੋ, ਹੁਣ ਵਿਆਹ ਆ ਗਿਆ ਇੱਕ,
ਹਾਂਜੀ, ਵਿਆਹ ਆ ਗਿਆ। ਹਾਂਜੀ
ਆਪਾਂ ਵੀ ਨਾਨਕੇ ਹੀ ਆ ਇੱਕ ਵਾਰ ਦੇ
ਹਾਂਜੀ, ਠੀਕ ਹੈ।
ਤੇ ਦੇਖ ਲਓ ਕਿਆ ਕਿਉਂ ਕਰਨਾ।
ਵਿਆਹ ਦਾ ਦੱਸੋ ਹੁਕਮ ਕਿੱਕਣਾ ਕਰਨਾ, ਮੈਨੂੰ ਪਹਿਲਾਂ ਦੱਸ ਦੋ।
ਹਾਏ ਦੀਦੀ,
ਹੁਕਮ
ਹਾਂ, ਸੋ
ਖੜ ਜਾ, ਮੈਂ ਦੀਦੀ ਕੋਲ ਨੂੰ ਹੁੰਨੀ ਆ।
ਹੂੰ।
ਹੁਕਮ
ਇਕਵੰਜਾ, ਉਹ ਇਕਵੰਜਾ ਤਾਂ ਜ਼ਿਆਦਾ ਹੀ ਹੋ ਜਾਣੇ।
ਇਹ ਖੜ ਜਾ, ਖੜ ਜਾ,
ਇੱਕ ਹੀ ਸੂਟ ਮੇਰੇ ਵਾਸਤੇ,
ਬੱਲਾ ਬੱਲਾ।
ਖੜ ਜਾ, ਖੜ ਜਾ। ਹਾਂ, ਹੁਣ ਬੋਲ ਦੀਦੀ।
ਤੋੜੇ ਨਾ ਬਹੁਤੇ।
ਇੱਕ ਰਾਣੀ ਹਾਰ ਮੇਰੇ ਵਾਸਤੇ, ਪੰਜ ਕੁ
ਅੱਛਾ, ਲੋਹੇ ਦਾ
ਹਾਂ,
ਜੁੱਤੀਆਂ, ਪੰਜ ਛੇ ਜੁੱਤੀਆਂ,
ਲੋ।
ਬਸ ਉਹ ਪੈਰਾਂ 'ਚ ਪਾਉਣ ਨੂੰ। ਮੈਨੂੰ
ਬਾਕੀ ਨੇਲ ਪੈਂਟ,
ਅੱਛਾ।
ਮੈਨੂੰ ਤਿੰਨ ਚਾਰ ਸੂਟ
ਲਿਪਸਟਿਕ।
ਹਾਂ, ਭੋਗ।
ਭੋਗ ਖਾਤਰ ਲੈਦਾ, ਨਾਨਕੇ ਆਉਣੇ ਆ ਜਦ ਲੈਦਾ, ਰਾਤ ਨੂੰ ਡੀਜਿਆਂ ਪਰ ਲੈਦਾ, ਜਾਗੋ ਪਰ ਮੈਂ ਘੱਗਰਾ ਪਾਉਣਾ ਚਾਹੁੰਦੀ ਆ, ਫਿਰ ਉਹ ਤੇ ਬਾਅਦ ਵਿਆਹ ਵਾਲੇ ਦਿਨ ਵੀ ਲੈਦਾ ਪਾਉਣਾ ਚਾਹੁੰਦੀ ਆ, ਦੋ ਪਾਉਣੇ ਚਾਹੁੰਦੀ ਆ,
ਅੱਛਾ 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 ਅੱਛਾ
ਉਹ ਤਾਂ ਆ ਦੇਖ, ਆ ਦੇਖ, ਆ ਦੇਖ
ਡੋਲੀ ਵਾਲਾ ਲੈਦਾ।
ਅੱਛਾ
ਹਾਂ, ਛੇ ਸੱਤ ਸੂਟ ਮੇਰੇ ਹੋ ਗਏ।
ਬੀਜੀ ਪਾ ਜਾ ਬਜਾ
ਅੱਛਾ
ਜੁੱਤੀ ਮੈਂ ਇੱਕ ਨਾਲੇ ਸਾਰ ਲੂੰਗੀ, ਮੇਰੇ ਕੋ ਵਿਆਹ ਵਾਲੀਆਂ ਦੋ ਕੁ ਪਈਆਂ, ਉਹ ਕ- ਘਸਾ ਦੇਵਾਂ ਮੈਂ ਕਿਹਾ ਸਵਾਰ ਕੇ।
ਅੱਛਾ।
ਹੇਠਾਂ ਨਹੀਂ ਜਾਣਾ,
ਡਾਇਮੰਡ ਦਾ ਹਾਰ ਲੈਣਾ ਚਾਹੁੰਦੀ ਆ ਮੈਂ ਤਾਂ।
ਫਿਰ ਤਾਂ ਮੈਨੂੰ ਇੰਗਲੈਂਡ ਜਾਣਾ ਪੈਣਾ।
ਬਾਹਰ ਜਾਣਾ ਪੈਣਾ।
ਬਾਹਰ ਜਾਣਾ ਪੈਣਾ।
ਹੋਰ ਕਿਆ ਬਾਈ।
ਬਾਹਰ ਕਮਾਈਆਂ ਸੌਖੀਆਂ ਨਹੀਂ ਜੱਟਾ, ਜਿੰਨੀਆਂ ਉਰੇ ਸੌਖੀਆਂ।
ਨਹੀਂ, ਲੈ ਹੈ ਤਾਂ ਹੈ, ਹੈ ਉਰੇ ਵੀ ਬਹੁਤ ਔਖੀਆਂ ਏ, ਬਾਹਰ ਵੀ ਬਹੁਤ ਔਖੀਆਂ, ਪਰ ਆਏ ਹੈਂ
ਹਾਂ, ਬਾਹਰ ਆ ਟੱਬਰ ਛੱਡ ਕੇ ਚੱਲ ਜੂਗੇ, ਟੱਬਰ ਛੱਡ ਕੇ
ਜੇ ਖੇਲ ਲਾ ਗਮ ਪੁੱਤ,
ਬਾਈ ਜਾਣਾ ਪੈਂਦਾ ਫਿਰ, ਹੋਰ ਕਿਆ। ਫੇਰ
ਜਿਹੜੇ ਤਾਂ ਬਾਈ ਜਿਗਰੇ ਵਾਲੇ ਉਹ ਤਾਂ ਲੱਗ ਜਾਂਦੇ।
ਗੱਲ ਪਤਾ ਕਿਆ ਹੈ? ਲੈ ਜਿਗਰੇ ਵਾਲੇ ਹੀ ਜਾਂਦੇ ਹੁੰਦੇ ਫੇਰ, ਹੋਰ ਕਿਆ।
ਤੁਸੀਂ ਆਪਣੇ ਨਿਆਣਿਆਂ ਨੂੰ ਛੱਡ ਕੇ ਨਹੀਂ ਜਾ ਸਕਦੇ, ਨਿਆਣਿਆਂ ਨੂੰ ਨਹੀਂ ਛੱਡ ਕੇ ਜਾਉਣਾ ਥੋਤੇ।
ਜਿਗਰਾ ਕਰਨਾ ਪੈਂਦਾ। ਨਾ ਨਾ, ਜਿਗਰਾ ਤਾਂ ਕਰਨਾ ਪੈਂਦਾ।
ਆ ਬਲੂੰਗੜੇ ਜ਼ਿਆਦਾ ਨੇ, ਬਲੂੰਗੜੇ।
ਜਿਗਰਾ ਤਾਂ ਫਿਰ ਕਰਨਾ ਪੈਂਦਾ, ਮਜਬੂਰੀ ਹੋ ਜਾਂਦੀ ਫਿਰ।
ਹਾਂ, ਨਹੀਂ ਜਿਹੜੇ ਹਿਸਾਬ ਨਾਲ ਤੁਸੀਂ ਹੁਣ ਮੈਨੂੰ ਆਰਡਰ ਦਿੰਦੀਆਂ, ਫਿਰ ਮੈਂ ਤਾਂ ਆਪਣੇ ਵੱਲ ਤੇ ਸਹੀ ਬੋਲਿਆ ਭਾਈ, ਮੈਨੂੰ ਇੰਗਲੈਂਡ ਜਾਣਾ ਪੈਣਾ ਐਡੇ ਐਡੇ ਰਾਣੀ ਹਾਰ ਬਣਾਉਣ ਵਾਸਤੇ ਤੁਹਾਡੇ। ਹੈਂ,
ਲੋਕ ਦੁਬਈ ਜਾਣ ਨੂੰ ਫਿਰਦੇ ਹੁੰਦੇ ਆ ਵੀ ਸੋਨੇ ਦੇ ਹਾਰ ਦੁਬਈ ਦੇ ਵਿੱਚ
ਆ ਲੈ, ਆ ਲੈ, ਆ ਲੈ।
ਉਹ ਫਿਰ ਦੁਬਈ ਮੈਂ ਲੈ ਦੱਸ, ਪੈਸਾ ਵੀ
ਸਸਤੇ ਮਿਲਦੇ, ਇੰਗਲੈਂਡ ਜਾਣ ਨੂੰ ਫਿਰਦੇ ਆ।
ਪੈਸਾ ਹੋਊ ਫੇਰ ਹੀ ਲਊ ਸੋਨਾ।
ਪੈਸਾ ਵੀ ਤਾਂ ਹੋਣਾ ਚਾਹੀਦਾ। ਦੁਬਈ 'ਚ ਕਿਹੜਾ ਫ੍ਰੀ ਬਣਦੇ ਆ ਉਹ?
ਇੰਗਲੈਂਡ ਤੇ ਕਮਾ ਕੇ ਲਿਆ ਕੇ ਫਿਰ ਦੁਬਈ ਲੈ ਕੇ ਜਾਊਗਾ, ਸੋਨਾ ਲਿਆਊ।
ਪੈਸੇ ਕਦੇ ਆਉਣੇ
ਹਾਂ,
ਚਲ ਆਏ ਕਰੋ, ਮੇਰੀਆਂ ਝਾਂਜਰਾਂ ਵੇਚ ਦੋ, ਬਹੁਤ
ਉਹ ਤਾਂ ਕਰ ਜਰਾ ਕਰ।
ਮੈਂ ਮੈਂ ਕਰਾਂ ਕਿਸੇ ਏਜੰਟ ਨਾਲ ਗੱਲ ਇੰਗਲੈਂਡ ਦੀ?
ਕੁਛ ਆ ਜਾਣਾ। ਇਹ ਦੀਦੀ, ਮੈਂ ਮੇਰੀਆਂ ਝਾਂਜਰਾਂ ਵੇਚ ਦੋ,
ਕਰੋ ਕਰੋ।
ਹੋਰ ਇਹ ਤਾਂ ਬਹੁਤ ਕੁਛ ਆ ਜਾਣਾ ਇਹ ਚ।
ਹੂੰ। ਦੱਸ ਮੰਮੀ, ਇੰਗਲੈਂਡ ਕਹਿੰਦੇ ਆ,
ਜੈਸਮੀਨ ਰੋਜੋ, ਤੁਹਾਡੇ ਵੀਜ਼ੇ ਵਾਸਤੇ ਅਸੀਂ ਪੈਸੇ ਇਕੱਠੇ ਕਰਕੇ ਦਿੰਦੇ। ਜੈਸਮੀਨ, ਤੇਰੇ ਕੋਲ ਕਿੰਨੇ ਆ? ਵੀਜ਼ੇ ਵਾਸਤੇ ਪੈਸੇ ਦੇਣੇ ਆਪਾਂ
ਪੰਜ ਕੁ ਸੌ ਰੁਪਇਆ ਹੋ ਗਈ।
ਲੈ
ਹਜ਼ਾਰ ਪੰਦਰਾਂ ਸੌ ਮੇਰੇ ਕੋਲ ਹੋਣਾ।
ਚੱਲ ਵੀਜ਼ਾ ਲੱਗ ਜਾਣਾ।
ਟਿਕਟ ਜੋਗੇ ਕਰਦੇ,
ਦੋ ਹਜ਼ਾਰ ਰੁਪਏ ਗੱਲ ਵੀਜ਼ਾ ਲੱਗ ਜਾਣਾ।
ਦੀਦੀ ਕਹਿੰਦੀ ਟਿਕਟ ਜੋਗੇ ਹੋ ਗਏ।
ਦੋ ਹਜ਼ਾਰ ਕਾ ਵੀਜ਼ਾ ਲੱਗ ਜਾਣਾ।
ਟਿਕਟ ਜੋਗੇ ਹੋ ਗਏ।
ਉਹ ਟਿਕਟ ਵੀ ਲੱਖ ਰੁਪਏ ਦੇ ਘੱਟ ਨਹੀਂ ਆਉਂਦੀ ਵੇ।
ਟਿਕਟ ਟਿਕਟ ਕਿਤੇ ਚੰਡੀਗੜ੍ਹ ਦੀ ਲੈਣੀ ਆ ਦੋ ਹਜ਼ਾਰ।
ਨਾ।
ਨਹੀਂ, ਅਸੀਂ ਇੰਡੋਨੇਸ਼ੀਆ ਦੀ ਗੱਲ ਕਰਦੇ ਹਾਂ।
ਹਾਂ,
ਹੂੰ, ਜਿਹੜੀ ਸ਼ਿਪ 'ਚ ਜਾਣਾ ਤੁਸੀਂ।
ਲੱਖ ਰੁਪਏ ਦੀ ਟਿਕਟ ਆਉਂਦੀ ਹੋਣੀ ਹੁਣ।
ਅਸੀਂ ਸ਼ਿਪ ਵਾਲੀ ਦੀ ਗੱਲ ਕਰਦੇ ਹਾਂ।
ਹੂੰ, ਹੁਣ ਤਾਂ ਮਹਿੰਗੀਆਂ, ਇੱਕ ਇੱਕ ਲੱਖ ਵੀਹ ਹਜ਼ਾਰ ਦੀਆਂ ਵੀ ਆਉਣ ਲੱਗੀਆਂ ਮਹਿੰਗੀਆਂ।
ਹੂੰ,
ਕੋਣ ਆ ਗਿਆ? ਲੈ ਲੈ, ਇਹ ਜਾਣਾ ਤੇ ਤਾਂ ਦੇਖ ਲੈ ਕਿੱਕਣ ਮਾਰਦਾ।
ਟਿਕਟਾਂ ਬੜੀਆਂ ਮਹਿੰਗੀਆਂ ਬਾਈ। ਗੱਲ ਪਤਾ ਕਿਆ ਏ, ਇਹ ਜਿਹੜੇ ਪਰਿਵਾਰ ਹੁਣ ਕਈ ਕਈ ਪਰਿਵਾਰ ਹੁਣ ਕਹਿੰਦੇ ਹੋਣੇ ਆ ਰੱਖੜੀਆਂ ਪਰ ਆਉਣੇ ਨੂੰ ਹਨਾ, ਵੀ ਭਾਈ ਅਸੀਂ ਚੱਲ ਇੰਡੀਆ ਗੇੜਾ ਮਾਰ ਆਈਏ।
ਹੂੰ।
ਕਈ ਵਿਚਾਰੇ ਊਂ ਵੀ ਕਹਿੰਦੇ ਹੋਣੇ ਆਉਣੇ ਨੂੰ, ਪਰ ਮਜਬੂਰੀਆਂ ਦੇਖਣੀਆਂ ਪੈਂਦੀਆਂ, ਮਹਿੰਗਾਈ ਬਹੁਤ ਆ।
ਹਾਂ।
ਹੁਣ ਅਗਲੇ ਨੂੰ ਪਤਾ ਵੀ ਜੇ ਅਸੀਂ ਇੱਕ ਵਾਰ ਚੱਲ ਗਏ, ਹੁਣ ਜਿਹੜਾ ਬੰਦਾ ਕਿਉਂਕਿ ਬਾਹਰ ਤੇ ਆਇਆ ਵਾ ਨਾ ਉਰੇ ਮਾੜਾ ਮ- ਅਗਲਾ ਘੁੰਮੂ ਫਿਰੂਗਾ, ਐਂ ਤਾਂ ਹੈ ਨਹੀਂ ਵੀ ਅੰਦਰ ਬੈਠਾ ਰਹੂੰਗਾ। ਰੋਜ਼ ਦਾ ਸਮਝ ਲਾ ਉਹਦਾ ਪੰਜ ਸੱਤ ਹਜ਼ਾਰ ਦਾ, ਦਸ ਹਜ਼ਾਰ ਦਾ ਖਰਚਾ ਬੰਦੇ ਦਾ, ਕਿਉਂਕਿ ਜੇ ਨਾ ਘੁੰਮਿਆ ਫਿਰਿਆ, ਰਿਸ਼ਤੇਦਾਰੀ ਮਾ ਨਾ ਗਏ ਹਨਾ, ਤਾਂ ਵੀ ਔਖਾ। ਤੇ ਹਾਂ, ਸੌ ਕੰਮ ਹੁੰਦੇ ਅਗਲੇ ਨੂੰ, ਕੋਈ ਭਾਈ ਆਪਣੀਆਂ ਜ਼ਮੀਨਾਂ ਦਾ ਕੰਮ ਕਰਾਉਣ ਆਉਂਦਾ, ਕੋਈ ਵੀਹ ਕੰਮ, ਫਿਰ ਆਇਆ ਵਾ ਬੰਦਾ ਕੋਈ ਕ- ਬਹੁਤ ਗੱਲਾਂ ਸੋਚਦਾ।
ਸੌ ਦੇਣ ਲੈਣ ਕਰਨਾ ਅਗਲੇ ਨੇ।
ਤੇ ਅਗਲਾ ਹੁਣ ਕਾਰ ਕਰਾ ਕੇ ਜੀ ਮੰਨ ਲਾ ਰੋਜ਼ ਦਾ ਦਸ ਹਜ਼ਾਰ ਰੁਪਇਆ ਊਂ ਖਰਚਾ ਹੈਂ, ਫੇਰ ਉਹ ਤੇ ਬਾਅਦ ਲਾ ਲਾ ਤੂੰ ਦਸ ਹਜ਼ਾਰ ਉਹ ਹੋ ਗਿਆ, ਦੋ ਢਾਈ ਲੱਖ ਰੁਪਏ ਦੀਆਂ ਮੰਮੀ ਟਿਕਟਾਂ।
ਹੂੰ। ਹਾਂ, ਹੋਰ।
ਜੇ ਇੱਕ ਮਹੀਨਾ ਲਾ ਗਿਆ, ਢਾਈ ਤਿੰਨ ਲੱਖ ਰੁਪਇਆ ਊਂ ਲੱਗ ਜਾਂਦਾ, ਛੇ ਸੱਤ ਲੱਖ ਰੁਪਇਆ ਆਰਾਮ ਨਾਲ ਲੱਗ ਜਾਂਦਾ ਜੀ।
ਪੰਜ ਛੇ ਲੱਖ ਰੁਪਈਆ ਲੱਗ ਜਾਂਦਾ ਅਗਲੇ ਦਾ।
ਹੂੰ।
ਅਗਲਾ ਤਾਂ ਹੀ ਨਹੀਂ ਆਂਦਾ, ਅਗਲਾ ਕਹਿੰਦਾ ਯਾਰ ਚੱਲ ਹੁਣ ਠਹਿਰ ਕੇ ਜਾਉਂਗੇ, ਫਿਰ ਕਿਆ ਫਾਇਦਾ ਛੇ ਸੱਤ ਲੱਖ ਰੁਪਇਆ ਲੱਗ ਜਾਣਾ ਦੋ ਦਿਨ ਚ।
ਹਾਂ, ਹੋਰ ਕਿਆ।
ਆਹ ਗੱਲ।
ਪਾਪਾ ਜੀ, ਪਤੀਸੇ ਦਾ ਡੱਬਾ ਲਿਆਏ?
ਹਾਂ,
ਤੁਹਾਨੂੰ ਪਰਸੋਂ ਕਿਹਾ ਤਾਂ ਮੈਂ ਲੈ ਕੇ ਆਇਓ। ਜੀ ਖਾਲੀ ਆ, ਰੋਪੜ ਜਾਇਆ ਏ, ਦੇਖ ਲਓ।
ਲਓ ਜੀ ਫਾਦਰ ਸਾਹਿਬ ਆ ਗਏ ਸਾਡੇ।
ਸਤਿ ਸ੍ਰੀ ਅਕਾਲ ਜੀ।
ਅੱਜ ਪਾਪਾ ਜੀ ਬਟੂਆ ਬੜਾ ਫੁੱਲਿਆ ਵਾ।
ਹਾਂ, ਪਟੂਆ ਤਾਂ ਉਹੀ ਆ ਫੁੱਲਿਆ ਵਾ।
ਆ
ਇਹ ਬਟੂਆ ਹੀ ਇਹ ਜਾਏ ਫਲਾਵਟ ਇਹਦੀ।
ਉਹ ਐਵੇਂ ਫੁੱਲਿਆ ਵਾ ਲੱਗੀ ਜਾਂਦੇ ਫੜਾਵਟੇ ਆ।
ਉਹ ਲੈ ਹੱਦ ਹੋ ਗਈ ਆ, ਲੈ ਇਹ ਨਹੀਂ ਹੈਗਾ ਕਿਤੇ ਮਾ- ਕਿਤੇ ਬਾਪੂ ਕਿਤੇ ਐਵੇਂ ਹੀ ਆ, ਪੈਨਸ਼ਨਾਂ ਦੋ ਆਉਂਦੀਆਂ ਪਤਾ।
ਹੋਰ। ਹਾਂ।
ਹਾਂ, ਫੌਜੀ ਆ।
ਹਾਂ, ਕਿਆ ਅੰਤ,
ਮੈਂ ਕਹਿੰਦਾ ਫੌਜੀ ਦਾ।
ਕਿਆ ਅੰਤ।
ਇੱਧਰ ਬੈਠ ਜਾਓ।
ਦੋ ਪੈਸੇ ਆਉਂਦੀ ਆ।
ਫੌਜੀ ਆ ਕਿਤੇ ਹੈ, ਗੱਲ ਵੀ ਠੀਕ ਆ।
ਹਾਂ, ਅਸੀਂ ਉਹਨੂੰ ਉਮਰ ਵੀ ਜ਼ਿਆਦਾ ਲਿਖਤੀ, ਪੈਨਸ਼ਨ ਵੀ ਲਾਣ ਜੋਗੇ। ਹੋਰ ਕਿਆ, ਘੱਟ ਲਿਖਤੀ।
ਨਹੀਂ, ਕਿਆ ਕਿਆ ਕਰੇ ਪਾਪਾ ਜੀ ਰੋਪੜ?
ਮੈਂ ਤਾਂ ਕਰਨ ਗਿਆ।
ਮੈਂ ਕਿਤੇ ਪੌੜੀਆਂ ਦਾ ਕਰਕੇ ਆਉਂਗੇ ਅੱਜ ਪੌੜੀ।
ਗਏ।
ਥੋੜੀ ਦਾ ਰਹਿ ਗਿਆ ਕੰਮ ਥੋੜਾ ਜਿਹਾ ਕਿਹਾ ਵਾ ਉਹਨੂੰ।
ਹਾਂ
ਅੱਜ ਗਏ ਤੇ
ਮਾਂ ਭਾਈ ਬਣਾ ਦੇ। ਹਾਂ,
ਹਾਂ,
ਅੱਛਾ।
ਕਿਆ ਕਹਿੰਦਾ ਫਿਰ?
ਕਹਿੰਦਾ ਕਹਿੰਦਾ ਅਟਕ ਜੋ ਹੁਣ, ਉਹਦਾ ਕੋਈ ਕੰਮ ਹੋਰ ਆਇਆ ਵਾ।
ਗਿੰਦੂ ਕੋਲ ਗਏ ਤੇ ਕਿਆ ਕਹਿੰਦਾ?
ਹਾਂ,
ਮੈਂ ਅੱਜ ਜਾਣਾ ਤਾਂ ਪਰ ਮੈਨੂੰ ਨਾ ਟੈ- ਮੇਰਾ ਟਾਈਮ ਨਹੀਂ ਲੱਗਿਆ।
ਚਗਾਠਾਂ ਚ ਗੁੱਠਾਂ ਜਿਹੀਆਂ ਬਣਾਉਂਦਾ ਕਿਸੇ ਦੀਆਂ।
ਉਹ ਚਗਾਠਾਂ ਦਾ ਭਲਾ ਚਲੋ ਰੋਜ਼ ਹੀ ਬਣਾਉਂਦਾ।
ਆ ਪੌੜੀ ਨੂੰ ਕਿਆ ਟਾਈਮ ਲੱਗਣਾ?
ਮੈਂ ਅੱਜ ਤਾਂ ਨਹੀਂ ਗਿਆ ਮੰਮੀ, ਮੈਂ ਜਾਣਾ ਤਾਂ ਹੈ ਤਾਂ।
ਹਾਂ।
ਉਹ ਛੰਦਾ ਬਾਈ ਆਇਆ ਵਾ ਤਾਂ ਪਰਿਆਲੀ ਵਾਲਾ, ਉਹਨਾਂ ਨੇ ਨਾ ਗੱਡੀ ਨੂੰ ਲਵਾਇਆ ਏ, ਅਹ ਇੱਕ ਤਾਂ ਬੈਕ ਕੈਮਰਾ ਲਵਾਇਆ ਬੈਕ ਸਾਈਡ, ਇੱਕ ਸਕਰੀਨ ਲਵਾਈ ਏ ਗੱਡੀ 'ਚ, ਇੱਕ ਡੈਕ ਲਵਾਇਆ ਏ।
ਅੱਛਾ। ਹੂੰ। ਅੱਛਾ।
ਹਾਂ, ਤਾਂ ਕਰਕੇ ਫਿਰ ਮੈਂ ਉਹ ਲਾਲੇ ਬਾਈ ਕੋਲ ਬੁਲਾਏ ਵੀ ਤੇ ਉਹ ਆਪਣੇ ਪਿੰਡ ਵਾਲੇ ਕੋਲ, ਤੇ ਉਹਨਾਂ ਦਾ ਉੱਥੇ ਜਾਣੀ ਮਹਿੰਗਾ ਲੱਗਦਾ ਤਾਂ ਉਹਨਾਂ ਨੂੰ ਸੌਦਾ ਉੱਧਰ ਆਪਣੇ ਵੱਲ।
ਇਤਿਹਾਸ ਗੱਲ।
ਓਕੇ ਓਕੇ, ਇੱਧਰ ਆਪਾਂ ਨੂੰ ਵਾਜਬ ਰੇਟ 'ਚ ਮਿਲ ਗਿਆ।
ਹਾਂ, ਤਾਂ ਉਰੇ ਮੈਂ ਬਾਈ ਕਾ ਗੱਲ ਕਰ, ਹਾਂ, ਤਾਂ ਫਿਰ ਮੈਂ ਉਹਨਾਂ ਕੋਲ ਆ ਗਿਆ। ਮੈਂ ਕਿਹਾ ਚੱਲ ਗਿੰਦੂ ਕੋਲ ਨਹੀਂ ਮੈਂ ਰੁਕਣਾ ਤਾਂ ਅੱਜ।
ਆਓ, ਮੈਂ ਤਾਂ ਆਪ
ਜੱਸੇ ਦਾ ਉਹਦੇ ਕਰਾ ਕਰ ਕਰਾਇਆ ਹੋਣਾ ਲਾਲੇ ਦੇ ਕੋਲ।
ਲਾਲੇ ਦੇ ਕਰਾਇਆ ਤਾਂ। ਹਾਂ,
ਚਲੋ ਵਧੀਆ।
ਉਹ ਲਵਾਇਆ ਉਹਨਾਂ ਦੇ ਸਿਸਟਮ ਗੱਡੀ 'ਚ।
ਠੀਕ ਹੈ, ਫਾਇਦਾ ਕਰੋ ਬਸ ਜਿੱਧਰ ਨੂੰ ਹੁੰਦਾ ਮਹਾਰਾਜ ਆਪੇ
ਹਾਂ ਹੋਰ ਕਿਆ।
ਬਿਲਕੁਲ।
ਕਰੀ ਜਾਂਦਾ। ਅੱਜ ਪਾਪਾ ਜੀ
ਇਹ ਤੈਨੂੰ ਵੀ ਆਦਤ ਪੈ ਗਈ ਕਾਲੂ ਮੰਗਾ। ਹਾਂ,
ਉਹ ਨਹੀਂ,
ਹੋਰ ਕਿਆ।
ਪਰਨਾ ਢਿੱਲਾ ਜਿਹਾ ਏ।
ਆਹੋ ਕਿਆ ਕਹਿੰਦੇ ਹੁੰਦੇ ਆ, ਪਾਪਾ ਜੀ ਅੱਜ ਮੰਮੀ ਦਾ ਸਿਰੇ ਬਹੁਤ ਦੁਖਦਾ।
ਪਹਿਲਾਂ ਪਾਪਾ ਜੀ ਨੂੰ ਤਾਂ ਪਾਣੀ ਪੀ ਲੈਣ ਦੇ।
ਪਾਪਾ ਜੀ ਨੂੰ ਠੰਡਾ ਦੇਣਾ ਤਾਂ ਖੰਘ ਖੰਘ ਤਾਂ ਕਰੀ ਜਾਂਦੇ।
ਦੂਆ ਮਿਲਾਇਆ, ਮਿਕਸ ਕਰਕੇ ਦਿੱਤਾ ਥੋੜਾ ਜਿਹਾ।
ਮੈਂ ਤਾਂ ਜਮਾ ਹੀ ਨਾਰਮਲ ਹੈ ਦਿੰਦੀ ਇਹਨਾਂ ਨੂੰ,
ਐ ਨਾ ਫਿਰ
ਖੰਘ
ਖੰਘ ਵੀ ਬਹੁਤ
ਗਰਮੀ ਤੇ ਆਏ ਵੇ ਆ।
ਦੀ ਦਵਾਈ ਦੇਣ ਜਾਣੀ ਸੀ, ਖੰਘ ਦੀ ਗਏ ਦਵਾਈ ਦੇਣ।
ਫਿਰ ਲੈ
ਅੰਗੜੀ ਲੈ
ਹੋਰ ਕਿਆ,
ਫਿਰ ਮਿਕਸ ਪਾਣੀ ਪੀਂਦੇ ਹੋ ਤੁਸੀਂ?
ਐ
ਮਿਕਸ ਕਰਿਆ ਹੁਣ।
ਫਿਰ ਸਿੰਪਲ ਪੀਣਾ ਚਾਹੀਦਾ ਪਾਣੀ।
ਗਰਮੀ ਤੇ ਆਏ ਵੇ ਆ। ਪਾਣੀ ਤਾਂ
ਇਹ ਦੀਦੀ ਜਮਾ ਹੀ ਗਰਮ ਪਾਣੀ ਦੇਣਾ ਹੈ ਪਾਪਾ ਜੀ ਨੂੰ, ਉਲਟਾ ਖੰਘ ਕਰਕੇ ਤਾਂ।
ਉਹ ਤਾਂ ਮੈਂ ਸਮਝਦੀ ਆ, ਪਰ ਫਿਰ ਵੀ।
ਆਹੋ ਫਿਰ ਇਹਦੀ ਗਲਤੀ ਹੈ ਇਹਦੀ, ਇਹਨੂੰ ਕੁੱਟੋ ਫੜ ਕੇ ਇਹਨੂੰ।
ਨਾਰਮਲ ਜੀ।
ਨੂਰੂ,
ਦੇ ਹੁਣ ਦਾਦੂ ਦਿਖਦਾ ਇਹਨੂੰ, ਉਹਦੇ ਦਾਦੂ ਹੁਣ ਚਾਚੂ,
ਓਏ
ਓਏ ਲੱਡੂ,
ਚੱਲ ਕੋਈ
ਹੁਣ ਚਾਚੂ ਬੰਨੀਗਾ।
ਓਏ ਲੱਡੂ।
ਮੈਂ ਤਾਂ ਬਹਿਰਦਾ ਨਹੀਂ।
ਹੂੰ
ਹੁਣ ਦੇਖੀ ਕਿਉਂ ਟਬੂਸੀ ਮਾਰਨੀ ਨੇ ਜਦੇ ਖੜਾ। ਹੋਰ
ਇਹਦਾ ਜਿੱਦਣ ਲੱਗ ਗਿਆ ਨਾ ਮਾੜਾ ਤੁਰਨ ਫਿਰਨ, ਉਦਣ ਦੇਖੀ।
ਉਦੋਂ ਤਾਂ ਇਹਨੇ ਘਮੇੜਨੀ ਘੁਮਾ ਦੇਣੀ ਸਾਡੀਆਂ, ਤੇ ਫੜ ਵੀ ਨਹੀਂ ਹੋਏ ਕਰਨਾ।
ਹਾਂ, ਸੱਚੀ ਗੱਲ ਆ, ਇਹਨੇ ਤੇਜ਼ ਬਹੁਤ ਆਉਣਾ।
ਹੋਰ
ਨੂਰ ਨੇ ਇਹਦੇ ਮੂਹਰੇ ਮੂਹਰੇ, ਇਹਨੇ ਨੂਰ ਦੇ ਪਿੱਛੇ ਪਿੱਛੇ, ਬਾਕੀ ਸਾਰਾ
ਪਾਪਾ ਜੀ ਇੰਨੀ ਗਰਮੀ ਹੋ ਗਈ,
ਮੀਂਹ ਫੇਰ ਆ ਜਾਣਾ।
ਟੱਬਰ ਇਹਨਾਂ ਦੇ ਪਿੱਛੇ ਪਿੱਛੇ।
ਸਹੀ ਗੱਲ ਆ।
ਕਿਆ ਫਾਇਦਾ ਹੈ ਜੀ?
ਇੰਨੀ ਗਰਮੀ ਨਹੀਂ
ਫਾਇਦਾ ਤਾਂ ਕੋਈ ਹੈ ਨਹੀਂ ਪਾਪਾ ਜੀ।
ਹੈਗਾ ਕਿ ਫਸਲ ਸਾਡੀ ਤਾਂ ਸਮਾਂ ਬਿਮਾਰੀਆਂ ਤੇ ਬਚਾਓ ਆ।
ਓਹੋ ਗਰਮੀ ਇੰਨੀ ਉਨੀ ਗਰਮੀ ਆ।
ਕਾਹਦਾ?
ਫਸਲ ਦਾ ਬਿਮਾਰ ਜਿਹੜਾ ਮੀਂਹ ਪੈਂਦਾ ਭਾਈ ਬਚਾਓ ਆ,
ਨਾ ਨਾ, ਫਾਇਦਾ ਹੀ ਆ, ਫਾਇਦਾ ਹੀ ਆ।
ਫਾਇਦਾ
ਇਹਦਾ ਤਾਂ ਫਾਇਦਾ
ਹੂੰ।
ਠੰਡਾ ਰੱਖਦਾ।
ਊਂ ਜੇ ਪੈਂਦਾ ਮਾੜਾ ਮਾੜਾ ਨਹੀਂ ਤੇ ਪੜਾਇਆ ਹੋ ਜਾਂਦੀ ਇਕੱਠੀ ਗਰਮੀ।
ਬਸ ਹੋਰ ਕਿਆ ਪਾਪਾ ਜੀ।
ਗਰਮੀ ਸਗੋਂ ਜ਼ਿਆਦਾ,
ਜੇ ਪਈ ਜਾਵੇ ਜ਼ਿਆਦਾ ਸੋਹਣਾ ਖੁੱਲਾ ਜਾ,
ਗਰਮੀ ਜ਼ਿਆਦਾ ਹੋਊ।
ਗਰਮੀ ਸਗੋਂ ਜ਼ਿਆਦਾ ਹੋ ਜਾਂਦੀ।
ਆਹ ਪਾਣੀ
ਫੇਰ ਜੇ ਤੇਜ਼ ਮੀਂਹ ਪਵੇ ਨਾ ਫਿਰ ਗਰਮੀ ਨਹੀਂ ਹੁੰਦੀ।
ਨੂਰੂ,
ਹਾਂ,
ਦੇਖਿਓ ਇੱਧਰ ਇਹਨੂੰ ਦੇਖੀ
ਔਰ
ਹੋਰ ਚੀਕਾਂ ਮਾਰਦਾ।
ਨੂਰ, ਇੱਧਰ ਆ ਜਾ। ਉਹ ਗੱਡੀ ਦੇ ਪਿੱਛੇ ਪਿੱਛੇ ਫਿਰਦੀ ਮਿੱਟੀ
ਦੇਖੀ ਉਹ ਨਾ ਦੋ ਲਾਉਣ ਨੂੰ ਫਿਰਦੀ ਆ
ਇਹ ਤਾਂ ਲੈਂਦੀ ਦਵਾਈ ਹੁਣ
ਉਹ ਉਧਰ
ਪਿੱਛੇ,
ਮਿਲ ਗਿਆ ਤਾਂ।
ਦੇਖਾਂ ਦੇਖਾਂ ਹੁਣ ਹੁਣ ਦੇਖੀ, ਹੁਣ ਦੇ ਦੌ ਲਾਉਂਦੀ ਹੋਣੀ ਮਿੱਟੀ ਨੂੰ।
ਦੇਖ ਕੇ ਆ, ਉਹ ਦੋ ਲਾਉਣ ਨੂੰ ਫਿਰਦੀ ਆ।
ਮਿੱਟੀ।
ਹੁਣ ਦੇਖਿਓ ਜੀ, ਇੱਥੇ ਮਿੱਟੀ ਲੱਗੀ ਵੀ ਹੋਣੀ ਖਾਣ। ਨਹੀਂ ਨਹੀਂ, ਖੇਲਣੇ ਲੱਗੀ ਵੀ ਆ। ਕਈ ਵਾਰ ਨਾ ਚੁੱਪ ਕਰਕੇ ਬਹਿ ਜਾਣਾ ਇਹਨੇ। ਹਾਂ ਨੂਰੂ ਪੁੱਤ, ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਫੇ। ਇੱਧਰ ਉਰੇ ਆ ਕੇ ਬੁਲਾ।
ਨਾਨੂ, ਨਾਨੂ।
ਆ ਤੂੰ ਖੇਲਣ ਲੱਗਿਆ ਵਾ ਅੱਜ?
ਓਏ।
ਆ ਤੈਨੂੰ ਆ ਕਿਹਨੇ ਲਿਆ ਕੇ ਦਿੱਤੀ ਹਾਕੀ ਤੈਨੂੰ?
ਨਦੀਨਾ।
ਦਾਦੀ ਨੇ। ਚਾਚੂ ਲੈ ਕੇ ਆਇਆ ਏ। ਹੈਂ, ਕੌਣ ਲੈ ਕੇ ਆਇਆ ਹਾਕੀ?
ਨਦੀ ਬੋੜੀ। ਨਦੀ ਬੋੜੀ।
ਰੱਜੀ ਬੂਜੀ। ਉਹ ਰੱਜੀ ਬੂਜੀ ਥੋੜੀ, ਚਾਚੂ ਲੈ ਕੇ ਆਇਆ ਏ। ਪਹਿਲਾਂ ਉਰੇ ਆ, ਮੇਰੀ ਗੱਲ ਸੁਣ, ਉਰੇ ਆ। ਉਹ ਪੰਪ ਤਾਂ ਕਰ ਦੇ ਇੱਕ। ਆਏ ਇੱਕ ਮੇਰੇ ਵੀ ਕਰ ਦੇ। ਆਏ ਆਏ ਕੱਦੂ ਜਾਡਾ। ਸਤਿ ਸ੍ਰੀ ਅਕਾਲ,
ਦਾਤੀ ਦੀ ਨਾਨੂ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਓ ਭਾਈ, ਸਤਿ ਸ੍ਰੀ ਅਕਾਲ ਨੂਰ ਦੀ ਕਬੂਲ ਕਰਿਓ। ਬਾਲ ਕਿੱਥੇ ਤੇਰੀ? ਉਹ ਦੇਖ ਪਈ ਬਾਲ, ਉਹ ਦੇਖ।
ਨੂਰੂ, ਹਾਕੀ ਦੇ।
ਰੱਜੀ ਬੂਜੀ, ਮੈਂ ਪੁੱਛਿਆ, ਉਹ ਗਈ ਬਾਹਰ ਬਾਲ ਬਚ ਗਈ, ਬਚ ਗਈ ਹੈ। ਮੰਮੀ, ਮੈਂ ਪੁੱਛਿਆ, ਮੈਂ ਕਿਹਾ ਤੈਨੂੰ ਹਾਕੀ ਕਿਹਨੇ ਦਵਾਈ? ਕਹਿੰਦੀ ਰੱਜੀ ਬੂਜੀ। ਰੱਜੀ
ਇਹ ਸਾਰਾ ਕੁਝ ਰੱਜੀ ਬੂਜੀ ਕੜਾ ਪੁੱਛ ਲੱਗੀ ਦਵਾ ਰੱਜੀ ਬੂਜੀ ਨੇ।
ਹਾਂ, ਰੱਜੀ ਬੁਜੀ ਨੇ।
ਹਾਂ, ਸਾਰਾ ਕੁਝ ਰੱਜੀ ਬੂਜੀ ਨੇ ਦਵਾਇਆ ਇਹਨੂੰ।
ਹੋਰ ਰੱਜੀ ਬੂਜੀ ਦਵਾਉਂਦੀ ਭਾਈ ਦੀ।
ਸਹੀ ਗੱਲ ਆ।
ਹਾਂ,
ਹਾਂਜੀ,
ਉਹਦੇ ਜਾ ਕੇ ਤੇਰੇ ਕਿੰਨੀ ਖੁਸ਼ ਹੁੰਦੀ, ਕੱਲ ਕਿੰਨੀ ਖੁਸ਼ ਹੋਈ ਆ।
ਹੋਰ ਹੋਰ ਉਹਦੇ ਕੋਲ ਦੱਸ।
ਬੈੱਡ 'ਤੇ ਖੁਸ਼ ਹੋ ਗਈ ਬੈਠ ਕੇ ਵੀ ਮੈਂ ਆ ਗਈ।
ਇਹਨਾਂ ਦਾ ਉੱਥੇ ਹੀ ਰਹਿਣ ਲੱਗ ਜਾਣਾ ਜੇ ਦੋ ਦੋ ਸਾਲ ਨੂੰ ਰੱਜੀ ਨੇ ਲਿਜਾ। ਇਹਨਾਂ ਕਹਿਣਾ ਮੈਂ ਤਾਂ ਉੱਥੇ ਹੀ ਰਹਿਣਾ।
ਛਾਲਾਂ ਮਾਰਦੀ,
ਹੋਰ
ਛਾਲਾਂ ਮਾਰਦੀ ਫਿਰਦੀ ਉਹਦੇ ਕੋਲ ਤਾਂ।
ਆ ਦੇਖ, ਆ ਦੇਖ ਕਿਆ ਕਰਦਾ ਬੀਂਡਾ ਜਾ।
ਕਾ ਹੋਇਆ?
ਹਾਂ।
ਸੱਚੀ ਹਾਂ, ਵਿਹਲੇ ਨਹੀਂ ਹੈਗੇ ਤੇ ਨਾਲ ਗੱਲਾਂ ਕਰਨੇ ਵਾਸਤੇ ਨੂੰ।
ਕਿੱਥੇ ਮੰਮਾ? ਦਾਦੂ ਕਿੱਥੇ ਦਾਦੂ?
ਓਏ
ਲੈ ਲੈ।
ਚਾਰ।
ਹਾਂ, ਬੁਆ ਬੋਲਦੀ ਬਾਬਾ ਪਛਾਣਾ ਬਾਈ
ਲੈ,
ਹਾਂ
ਹੁਣ ਗੱਲਾਂ ਨਾ ਵਿੱਚ ਨਾ ਰੋਕੋ,
ਜਿਹਦੇ ਬੋਲਦਾ ਨਾ ਦੀ।
ਹਾਂ,
ਵਿਆਹ ਦੀ ਗੱਲ ਚੱਲਦੀ ਹੈ, ਦੱਸੋ ਕਿਆ ਕਰਨਾ ਹੈ।
ਹਾਂ, ਵਿਆਹ ਵਿਆਹ ਦਾ ਮੁੱਦਾ ਚੱਲਦਾ ਤਾਂ ਤੂੰ।
ਹੋਰੇ ਪਾਸੇ ਨੂੰ ਘੁੰਮਣ ਘੇਰੀਆਂ ਜੀਆਂ ਨਾ ਪਾਓ। ਮੈਨੂੰ ਪਤਾ ਤੁਸੀਂ ਗੱਲ ਨੂੰ ਉਲਝਾਉਣ ਨੂੰ ਫਿਰਦੇ ਆ, ਕਦੇ ਨੂਰ, ਕਦੇ ਪਾਪਾ ਜੀ, ਕਦੇ ਪੌੜੀ, ਕਦੇ ਬਲਾ, ਕਦੇ ਕੁਛ, ਕਦੇ ਕੁਛ।
ਹੋਰ
ਵਿਆਹ ਨੂੰ ਦੱਸੋ ਫਿਰ ਤੁਸੀਂ ਭਾਈ ਕਿਆ ਚਾਹੀਦਾ। ਦੇਖ ਮੇਰੀ ਗੱਲ ਸੁਣ, ਦੋ ਦੋ ਸੌ ਰੁਪਏ ਵਾਲੇ ਤੁਹਾਨੂੰ ਸੂਟ ਦਵਾ ਦੇਣੇ, ਦੋ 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 ਦੋ।
ਹੂੰ
ਕਿਹਦਾ ਵਿਆਹ ਹੈ?
ਵਿਆਹ ਵਾ ਭਾਈ, ਉਹ ਨਹੀਂ ਮੀਤ,
ਨਾਨਕ ਸ਼ੱਕ ਨੇ ਆਪਾਂ ਨੂੰ ਨਾਨਕੇ ਨਹੀਂ ਲਾਉਣੇ ਪੰਨ ਦੀਦੀ
ਮੀਤ ਦੀਦੀ,
ਅੱਛਾ ਅੱਛਾ,
ਨਾਲ।
ਮੀਤ ਦੀਦੀ ਰਹਿੰਦੇ ਉੱਥੇ।
ਠੀਕ ਹੈ ਠੀਕ ਹੈ।
ਹਾਂ, ਤੇ ਦੋ ਦੋ ਪਾਪਾ ਜੀ ਇਹਨਾਂ ਨੂੰ ਸੂਟ ਦਵਾ ਦੇਣੇ ਦੋ ਦੋ ਸੌ ਰੁਪਏ ਵਾਲੇ, ਠੀਕ ਆ?
ਹਾਂ
ਹੂੰ
ਆ, ਰੁਕ
ਤੇ ਜੋ
ਨਹੀਂ, ਇੱਕ ਮਿੰਟ, ਦੋ
ਜਾ, ਰੁਕ ਜਾ, ਰੁਕ ਜਾ, ਰੁਕ ਜਾ।
ਹਾਂ,
ਸੌ ਵਾਲਾ ਤਾਂ ਸੈੱਟ ਨਹੀਂ ਗਲ ਚ ਪਾਣੇ ਨੂੰ ਆਂਦਾ।
ਸੈੱਟ ਤੁਹਾਡੇ ਕੋਲ ਬਥੇਰੇ, ਸੈੱਟਾਂ ਦੀ ਲੋੜ ਨਹੀਂ।
ਹਾਂ, ਰਵਿੰਦਰ ਨੇ ਦਬਾਉਣੇ।
ਤੈ ਸੂਟ ਨਾਲ ਮੈਚਿੰਗ ਕਰਕੇ ਹੀ ਪਾਉਂਗੇ ਹੁਣ ਜ਼ਰੂਰ।
ਕੋਈ ਨਾ, ਸੈੱਟ ਨਾਲ ਲੈ ਜਾਣੇ ਜਿਹੜੇ ਪਏ, ਉਹਦੇ ਨਾਲ ਦੇ ਹੀ ਸੂਟ ਲੈਣੇ ਪਹਿਲਾਂ ਹੀ, ਠੀਕ ਆ? ਤੇ
ਇਹ ਰੁਕ ਤਾਂ ਜਾਓ, ਸੁਣ ਤਾਂ ਲਈਏ।
ਉਹਨਾਂ ਨਾਲ ਦੇ ਸੂਟ ਦਾ ਦੇਣੇ ਆ।
ਹਾਂ, ਅੱਗੇ ਦੋ ਦੋ ਸੌ ਵਾਲੇ ਸੂਟ ਲੈ ਲੈ ਅੱਗੇ।
ਦੋ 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 ਸੌ ਵਾਲੇ ਸੂਟ।
ਜੁੱਤੀ ਕਿੰਨੇ ਕਿੰਨੇ ਵਾਲੀ ਲੈ ਕੇ ਜਾਣੀ?
ਜੁੱਤੀ, ਜੁੱਤੀਆਂ ਕਿਆ ਕਰਨੀਆਂ, ਇੰਨੀਆਂ ਤਾਂ ਪਈਆਂ।
ਕਿੱਥੇ ਪਈਆਂ?
ਮੈਨੂੰ ਲੱਗਾ ਵੀ ਪੰਜਾਬ।
ਕਰਿਓ ਚੈੱਕ, ਖੋਲੋ, ਕਿਹੜਾ ਕਬੜ ਖੋਲਦੇ ਹੋ, ਕਰੋ
ਹੈਂ?
ਮੈਂ ਸਿਰਫ ਵਿਆਹ ਨੂੰ ਪੰਜਾਬੀ ਜੁੱਤੀ ਲਈ
ਚੈੱਕ।
ਹਾਂ ਹਾਂ,
ਮਨਕੀਰਤ ਕਰਕੇ, ਸਿਰਫ ਪੰਜਾਬੀ।
ਮੇਰੀਆਂ ਜੁੱਤੀਆਂ ਚੈੱਕ ਕਰ ਲਓ, ਵਿਆਹ ਵਾਲੀਆਂ ਦੋ ਜੁੱਤੀਆਂ ਦੋਹੇ ਘਸੀਆਂ ਪਈਆਂ। ਹੁਣ
ਅੱਛਾ,
ਐਨੀ ਛੇਤੀ ਘਰ ਨਹੀਂ ਹੈ।
ਦੀਦੀ ਮੈਨੂੰ ਪਾਉਣ ਵੀ ਨਹੀਂ ਦਿੰਦੇ, ਦੀਦੀ ਕਹਿੰਦੇ ਵੀ ਤਿਲਕ ਕੇ ਗਿਰੂੰਗੀ।
ਤੇਰੇ ਕੋਲ ਮਨੀਕਰਨ ਸਾਹਿਬ ਵਾਲੀ ਪਈ ਹੋਣੀ ਜਿਹੜੀ ਆਪਾਂ ਲੈ ਕੇ ਆਏ ਤੇ।
ਕਰ ਲਓ ਚੈੱਕ, ਕਰ ਲਓ, ਪਾਈਓ ਨਹੀਂ ਉਹ ਤਾਂ ਮੈਂ ਜਿਵੇਂ ਕਦੇ ਪਾਈਓ ਨਹੀਂ।
ਤੇਰੀ ਸ਼ੀਸ਼ੀ ਤੇ ਦੁੱਧ ਵਾਲੀ, ਦੁੱਧ ਵਾਲੀ ਸ਼ੀਸ਼ੀ ਪਈ ਇੱਧਰਲੇ ਕਮਰੇ 'ਚ,
ਉਹ ਟੁੱਟ ਗਈ।
ਚੱਲ ਐਂ ਕਰ ਫਿਰ,
ਕਮਰੇ 'ਚ ਕਮਰੇ 'ਚ
ਜੇ ਜੁੱਤੀਆਂ ਵਾਲੀ ਗੱਲ ਆ, ਹੈਂ,
ਹਾਂ,
ਬੈੱਡ ਦੀ ਢੋਹ ਪਰ ਪਈ ਹੋਈ।
ਜੁੱਤੀਆਂ ਤੁਹਾਨੂੰ ਦਵਾ ਦੂੰਗਾ ਮੈਂ ਸੌ ਸੌ ਰੁਪਏ ਦੀਆਂ ਚੱਪਲਾਂ।
ਮੈਂ ਸਿਰਫ ਇੱਕੋ ਜੁੱਤੀ ਨਾਲ ਤੁਹਾਡਾ ਪੂਰਾ ਵਿਆਹ ਦੇਖਿਆ,
ਚੱਪਲਾਂ ਨਹੀਂ, ਪੰਜਾਬੀ ਜੁੱਤੀ ਦੀ ਗੱਲ ਕਰ।
ਹਾਂ, ਹੋਰ ਜੁੱਤੀਆਂ ਹੁਣ ਘੰਟੇ ਘੰਟੇ ਬਾਅਦ ਬਦਲਣੀਆਂ ਦੀਆਂ, ਇੱਕੇ ਗੱਲ ਦੇਖਦੇ ਹੁੰਦੇ।
ਪੂਰਾ ਵਿਆਹ। ਨਹੀਂ, ਜਿੱਦਾਂ ਸਾਰੇ ਕੋਈ ਮੇਲ ਨੂੰ ਪਾਉਂਦਾ, ਕੋਈ ਜਾਗੋ ਤੇ, ਮ- ਸਭ ਨੇ ਪਾਈਆਂ, ਇੱਕ ਮੈਨੂੰ ਛੱਡ ਕੇ।
ਇਹ ਤਾਂ ਕੋਈ ਕਿਸੇ ਮੋਤੀ ਗੱਲ ਕਨੈਕਟ ਕਰਨਾ ਪੈਣਾ।
ਮੈਂ ਆਪਣੀ ਸੇਫਟੀ ਵਾਸਤੇ ਪੰਜਾਬੀ ਜੁੱਤੀ।
ਫਿਰ ਜਦ ਉਹ ਮਜਬੂਰੀ ਤੀ, ਜਦ ਮਨਕੀਰਤ ਹੋਣੇ ਵਾਲਾ ਤਾਂ।
ਹਾਂ, ਹੁਣ
ਦੀਦੀ, ਤੇਰੀ ਤਾਂ ਮਜਬੂਰੀ ਤੀ।
ਨੂਰ,
ਹੁਣ ਮੇਰੀ ਕੋਈ ਮਜਬੂਰੀ ਨਹੀਂ।
ਮੈਨੂੰ ਸੁਣ, ਮੈਨੂੰ ਦੇਖ ਤੂੰ, ਮੈਂ ਭੱਠੀਆਂ ਵਾਲੇ ਦਿਨ ਵੀ ਚੱਪਲਾਂ 'ਚ, ਵਿਆਹ ਮੇਲ ਵਾਲੇ ਦਿਨ ਪੂਰਾ ਚੱਪਲਾਂ 'ਚ ਕੱਢਿਆ, ਰਾਤ ਨੂੰ ਵੀ ਚੱਪਲਾਂ 'ਚ ਕੱਢਿਆ ਮੈਂ।
ਉਰੇ ਆ ਪੁੱਤ।
ਉਹ ਤੇ ਅਗਲੇ ਦਿਨ ਸੁਣ ਲੈ, ਕਹਿੰਦੇ ਵੀ ਰਵਿੰਦਰ ਲੰਬਾ ਬਹੁਤ ਆ, ਪ- ਅਹ ਹੀਲ ਹੀਲ ਪਾਉਣੀ ਆ, ਲੈ ਕੇ ਰੱਖ ਲਈ, ਪੰਜਾਬੀ ਜੁੱਤੀ 'ਚ ਆਈ ਆ ਮੈਂ ਉਰੇ ਤਾਂ।
ਜੁੱਤੀ ਨਾਲ ਪੰਜਾਬੀ।
ਵਧੀਆ ਗੱਲ ਆ।
ਨਹੀਂ ਲੈ ਪਾਈ ਹੈ ਨਹੀਂ ਹੈ।
ਹੁਣ ਮੇਰੀ ਕੋਈ ਮਜਬੂਰੀ ਨਹੀਂ,
ਤਾਂ ਪਾਈ ਹੈ ਨਹੀਂ।
ਨੂਰ,
ਹੁਣ ਮੇਰੀਆਂ
ਚੱਲ
ਆ ਤੇ।
ਸਾਰੀਆਂ ਮਜਬੂਰੀਆਂ ਹੋ ਬੰਦ।
ਦੀਦੀ ਆ ਗਈ।
ਵਾਹ,
ਨੂਰ ਆਈ ਆਈ ਪੁੱਤ ਆਈ।
ਮੈਂ ਵੈਸੇ ਵੀ ਪੰਜਾਬੀ ਜੁੱਤੀ ਪਾ ਕੇ ਖੁਸ਼ ਆ, ਮੈਨੂੰ ਹੀਲ ਪਾਉਣ ਦੀ ਉਹੀ ਨਹੀਂ ਹੈਗੀ।
ਓਏ ਤੈਨੂੰ ਦੇਖਦੀ ਪੁੱਤ, ਦੇਖੀ ਵੀਰ ਦੇਖਦਾ।
ਹੂੰ ਚੱਲ ਫਿਰ ਸੂਟਾਂ ਔਰ ਜੁੱਤੀ ਦਾ ਤਾਂ ਹੁਣ ਨਿਬੜ ਗਿਆ, ਹੋਰ ਕਿਆ ਚਾਹੀਦਾ ਤੁਹਾਨੂੰ?
ਹਾਂ, ਗਲਾਂ 'ਚ ਪਾਉਣ ਨੂੰ, ਹੱਥਾਂ 'ਚ ਪਾਉਣ ਨੂੰ।
ਗਲਾਂ 'ਚ ਪਾਉਣ ਨੂੰ ਦੱਸ ਤਾਂ ਦਿੱਤਾ, ਜਿਹੜੇ ਸੈੱਟ ਪਏ ਆ ਉਹਨਾਂ ਦੇ ਨਾਲ ਦੇ ਸੂਟ ਲਿਆਣੇ ਬਸ ਜਾ ਕੇ।
ਸੈੱਟ ਤੇ ਅਸੀਂ ਕਿਤੋਂ ਨਾ ਕਿਤੋਂ
ਸੂਟਾਂ ਦਾ ਮਿਲਾ ਦਾਂ ਆ।
ਜ਼ਿਆਦਾ ਕੰਜੂਸ ਨਹੀਂ ਹੋਣ ਲੱਗ ਗਏ ਰਵਿੰਦਰ
ਨਹੀਂ,
ਹੋਰ ਹੋਰ।
ਮੰਮੀ?
ਸੂਟ ਵਧੀਆ ਵਧੀਆ ਦਵਾ ਦੇ ਇੱਕ ਇੱਕ ਦੋ ਦੋ ਹੈ ਸੈੱਟ ਤੇ ਅਸੀਂ ਕਿਤੇ ਨਾ ਕਿਤੇ ਮੰਗਾ ਹੀ ਲੈਣੇ ਆ।
ਹਾਂ, ਜਿਹੜਾ ਸੂਟ ਦੋ ਸੌ ਰੁਪਏ ਵਾਲਾ ਹੁੰਦਾ ਨਾ, ਇੰਨਾ ਚੱਲਦਾ ਉਹ ਕੱਸਦਾ ਹੀ ਨਹੀਂ।
ਤੁਹਾਡੀ ਤਾਂ ਨਹੀਂ ਸ਼ਰਟ ਪੰਜਾਹ ਰੁਪਏ ਨੂੰ ਆਉਂਦੀ?
ਹਾਂ,
ਮੇਰੀ ਗੱਲ ਕਿੱਥੇ ਤੇ, ਮੈਂ ਤਾਂ ਲੈਣੇ ਹੀ ਨਹੀਂ ਕੱਪੜੇ।
ਗੱਲ ਕਰਦੀ ਆ ਮੈਂ, ਉਹ ਆਉਂਦੀ ਤਾਂ ਨੀ।
ਆ ਜਾਂਦੀ ਆ ਆਪ, ਮੈਂ ਪੰਜਾਹ ਪੰਜਾਹ ਰੁਪਏ ਵਾਲੀ ਹੀ ਪਾਈ ਫਿਰਦਾ,
ਇਹ ਇੰਨੇ ਕੰਜੂਸ ਨਹੀਂ ਬਣੀਦਾ ਹੁੰਦਾ ਰਵਿੰਦਰ। ਕਮਾਉਂਦੇ ਕਿਹਦੇ ਖਾਤਰ ਆ? ਸਾਡੇ ਖਾਤਰ ਹੀ ਕਮਾਉਂਦੇ ਹੋ ਤੁਸੀਂ।
ਮੈਂ ਪੰਜਾਹ ਪੰਜਾਹ ਰੁਪਏ ਵਾਲੀਆਂ ਹੀ ਪਾਈ ਫਿਰਦਾ।
ਹਮ, ਹੱਦ ਹੋਈ ਪਈ ਏ।
ਹਾਂ
ਕਮਾਉਂਦੇ ਤੁਸੀਂ ਸਾਡੇ ਖਾਤਰ ਹੀ ਆ, ਕਿਸੇ ਖਾਤਰ ਨਹੀਂ ਕਮਾਉਂਦੇ।
ਲੈ ਦੱਸ, ਕਮਾਉਂਦੇ ਆ ਫਿਰ ਲੱਗਦੇ ਵੀ ਆ,
ਤੇ ਲੱਗਦੇ ਲੈ, ਖਰਚਣ ਨੂੰ ਇਹ ਪੈਸਾ ਕਮਾ ਹੁੰਦਾ ਹੁੰਦਾ
ਖਰਚਾ ਖਰਚਾ
ਫਿਰ ਖਰਚਦੇ ਹੀ ਆ
ਫਿਰ
ਵੀ ਹੈ, ਖਰਚਾ
ਮੈਂ
ਉਹ ਖ- ਕਰੀ ਚੱਲੋ।
ਵੀ ਹੈ ਭਾਈ।
ਕਿਆ।
ਜਿਵੇਂ ਤੁਸੀਂ ਦੱਸ ਦਿੱਤੇ ਆਪਣੇ ਯਾਰ ਦੋਸਤ ਦੀ ਕਿਸੇ ਦੀ ਕਹਾਣੀ, ਪੇਟੀ 'ਚ ਗੇਰੀ ਗਿਆ, ਪੇਟੀ 'ਚ ਗੇਰੀ ਗਿਆ, ਉੱਲੀ ਲੱਗੀ ਗਈ, ਉਵੇਂ ਤੁਸੀਂ ਕਰੀ ਚੱਲੋ।
ਯਾਰ ਦੋਸਤ ਨੇ ਵੀ ਜੇ ਬਲੌਗ ਦੇਖਿਆ ਉਹਨੇ ਕਹਿਣਾ ਆ ਮੇਰੇ ਪਤਾ ਵੇ ਲਾਉਂਦਾ ਬੰਦਾ। ਇੱਕ ਹੈਗਾ ਦਾ ਮੰਮੀ ਹੈ, ਉਹਨੇ ਦੇਖ ਲਾ ਪਤਾ ਕਿਆ ਕਰਿਆ, ਨੂਰੂ ਕੱਪੜੇ ਗਿੱਲੇ ਹੋ ਜਾਣੇ ਤੇਰੇ।
ਹਾਂ, ਆ ਜਾ ਆ ਜਾ ਇੱਧਰ ਆ ਜਾ।
ਆ ਗਈ ਆ ਗਈ, ਰੁਕ ਜਾ, ਮੈਂ ਆ ਗਈ।
ਉਹਨੇ ਕਿਆ ਕਰਿਆ ਨਾ ਮੰਮੀ ਦੇਖ ਲਾ, ਜਿੰਨੇ ਕ ਪੈਸੇ, ਚੱਲ ਕੰਮ ਉਹਦਾ ਵਧੀਆ ਬਾਬੇ ਦੀ ਕਿਰਪਾ ਨਾਲ, ਉਹਨੇ ਜਿੰਨੇ ਕ ਪੈਸੇ ਆਣੇ ਨਾ, ਇੱਕ ਪਾਸੇ ਪੇਟੀ ਨੂੰ ਜਿੰਦਾ ਲੱਗਿਆ ਵਾ, ਉਹਨੇ ਦੂਏ ਪਾਸੇ ਥੋੜੀ ਜਿਹੀ ਚੱਕਣੀ ਪੇਟੀ ਵਿੱਚ ਛੱਡ ਦੇਣੇ।
ਅੱਛਾ।
ਜਿਹੜੇ ਜਿਹੜੀ ਮੰਨ ਲਾ ਬੱਚੇ ਦਾ ਬੱਚੇ ਤਾਂ ਇੱਕਣਾ ਹੀ ਕਰ ਹੁੰਦੀ ਬਾਈ ਹੈਂ।
ਹੂੰ ਹੂੰ।
ਚਲੋ ਹਾਂ
ਹਾਂ ਹਾਂ, ਬੱਚੇ ਤਾਂ ਐਵੇਂ ਹੀ ਹੁੰਦੀ ਆ ਅੱਗੇ।
ਤੇ ਉਹਨੂੰ ਤਾਂ ਉਹਨੂੰ ਤਾਂ ਛੇੜੋ ਨਾ ਹਨਾ, ਉਹਨੂੰ ਦੇਖੋ ਨਾ ਵੀ ਇਹਦੇ ਵਿੱਚ ਪੈਸੇ ਆ, ਇਹਦੇ ਵਿੱਚ ਐਂ ਕਹੋ ਵੀ ਇਹਦੇ ਕੱਪੜੇ ਪਾਏ ਵੇ ਆ।
ਤੇ ਹਾਂ ਹਾਂ ਭਾਈ ਚੱਲ ਜੀ, ਕਿਆ ਹੋਇਆ, ਪਹਿਲਾਂ ਦੀ ਗੱਲ ਆ ਇਹ, ਖਾਸਾ ਟਾਈਮ ਹੋ ਗਿਆ।
ਹਾਂ ਮੰਮੀ, ਦੇਖਿਓ ਤਾਂ ਸਹੀ, ਅੱਗੇ ਸੁਣੋ ਗੱਲ ਕਿਆ ਹੋਈ ਫਿਰ।
ਨੂਰੇ।
ਜਦ ਨਾ ਉਹਨੂੰ ਪੈ ਗਈ ਲੋੜ ਜਾਂ ਕੋਈ ਕੰਮ ਕਰਨਾ ਤਾਂ ਉਹਨੇ ਕਿਹਾ ਵੀ ਅੱਜ ਕੱਢਦੇ ਆ, ਹੁਣ ਦੇਖਦੇ ਆ ਕਿੰਨੇ ਕੁ ਹੋ ਗਏ ਪੈਸੇ, ਚੱਲ ਸੋਹਣੇ ਹੋ ਗਏ ਤੇ ਹਨਾ। ਹੁਣ ਆਪਾਂ ਸਾਰਾ ਵੀ ਨਹੀਂ ਅਗਲਾ ਭਾਈ ਉਹ ਕਰ ਸਕਦੇ, ਪੈਸੇ ਚੱਲ ਸੋਹਣੇ ਹੋ ਗਏ ਤੇ, ਪਰ ਵਿੱਚ ਯਾਰ ਨੇ ਦੇਖੇ ਹੀ ਨਹੀਂ, ਸੱਤ ਅੱਠ ਹਜ਼ਾਰ ਰੁਪਇਆ ਦੋ ਦੋ ਹਜ਼ਾਰ ਵਾਲੇ ਨੋਟ ਏਦਾਂ ਹੀ ਸਿੱਟੇ।
ਹੂੰ,
ਉੱਲੀਆਂ ਵੀ ਲੱਗ ਗਈਆਂ।
ਉਹ ਨਹੀਂ ਉੱਲੀ ਤਾਂ ਨਹੀਂ, ਚੱਲ ਨੋਟ ਵਾਲੇ ਕੱਲੇ ਕੱਲੇ ਨਾ ਹੋਣ ਜਿਹੜੇ ਹੁਣ ਦੇਰ
ਹਾਂ।
ਜੁੜ ਗਏ, ਜੁੜ ਗਏ।
ਦੇ ਸਿੱਟੇ ਵੇ। ਹਾਂ ਭਾਈ, ਦੋ ਦੋ ਹਜ਼ਾਰ ਦੇ ਨੋਟ ਵੀ ਨਹੀਂ ਬਦਲ ਚੇਂਜ ਚੇਂਜ ਕਰਾ ਹੋਏ ਪ- ਜਦ ਨੋਟਬੰਦੀ ਹੋਈ, ਉਹ
ਹਾਂ। ਹੂੰ।
ਹਾਂ,
ਬੱਚੇ ਪਏ ਤੇ ਉਹ ਵੀ ਉਹਨੇ ਗੌਰ ਹੀ ਨਹੀਂ ਕਰੀ।
ਦੱਸ।
ਹੋਰ ਛੇ ਸੱਤ ਨੋਟ ਦੋ ਦੋ ਹਜ਼ਾਰ ਵਾਲੇ ਵਿੱਚੇ ਪਏ।
ਅੱਛਾ। ਲੈ।
ਉਹਦਾ ਬੇਕਾਰ ਹੋ ਗਿਆ ਫਿਰ ਕੰਮ।
ਵੇ- ਨਹੀਂ ਚੇਂਜ ਤਾਂ ਹੋ ਜਾਂਦੇ ਆ, ਚੇਂਜ ਤਾਂ ਹੁਣ ਵੀ ਹੁੰਦੇ ਆ ਚੰਡੀਗੜ੍ਹ।
ਹੂੰ।
ਹੂੰ।
ਅੱਛਾ।
ਹਾਂ, ਮੈਂ ਇੱਕ ਵਾਰ ਗਿਆ ਤਾਂ ਮਾਸੀ ਨਾਲ ਗਿਆ ਤਾਂ ਝੱਲੀਆਂ ਵਾਲੀ ਨਾਲ, ਉੱਥੇ ਪੈਨਸ਼ਨ ਉਹਨਾਂ ਦੇ ਪੈਨਸ਼ਨ ਦੇ ਚੱਕਰ 'ਚ ਗਏ ਤੇ,
ਨੂਰੂ, ਉਰੇ ਆ ਜਾ।
ਹੂੰ।
ਪਤਾ ਨਹੀਂ ਕਿਹੜੇ ਸੈਕਟਰ ਗਏ ਤੇ ਅਸੀਂ, ਉੱਥੇ ਚੇਂਜ ਹੋ ਜਾਂਦੇ ਕਹਿੰਦੇ, ਜਦ ਤਾਂ ਹੁੰਦੇ ਤੇ ਚੇਂਜ, ਪਰ ਹੁਣ ਦਾ ਨਹੀਂ ਪਤਾ ਜ- ਹੋ ਗਈ ਗੱਲ ਇਹ ਵੀ ਮੇਰੇ ਖਿਆਲ ਨਾਲ ਸਾਲ ਸਾਲ ਡੇਢ ਸਾਲ ਦੀ।
ਸੁਣਦਾ ਤੈਨੂੰ? ਪਾਣੀ ਡੋਲ ਕੇ ਆਏ, ਪਾਣੀ ਡੋਲ ਕੇ ਆਏ।
ਨਾ ਫਿਰ ਹੁਣ
ਹੁਣ ਕਿਆ
ਉੱਲੀ ਲਾਉਣੀ ਪੈਸੇ ਨੂੰ,
ਨਾ ਫੇਰ ਉਹ ਹੋ ਗਏ।
ਪੈਸੇ ਹੈ ਹੀ ਨਹੀਂ ਮੇਰੇ ਕੋਲ, ਉੱਲੀ ਕਾਹਦੀ ਲਵਾਉਣੀ, ਪੈਸੇ ਹੈ ਹੀ ਨਹੀਂ।
ਤੁਸੀਂ ਵੀ ਜੋੜ ਜੋੜ ਕੇ ਰੱਖਣੇ ਆ।
ਕੱਢ ਲਏ ਸਾਰੇ ਫਿਰ।
ਮੈਂ ਤਾਂ ਇੱਕ ਦਿਨ ਭਾਜੀ ਦੀ ਗੁੱਲਕ ਖੋਲੀ, ਉਹਦੇ ਵਿੱਚ ਭਾਜੀ ਨੇ ਫਟੇ ਨੋਟ ਵੀ ਪਾਏ ਵੇ ਆ, ਪੰਜਾਹ ਦਾ ਤੇ ਵੀਹ ਦਾ ਫਟਿਆ ਵੀ ਪਾਇਆ।
ਹਾਂ ਫਿਰ ਤਾਂ ਉਹਨਾਂ ਨੇ ਚੇਂਜ
ਹੇ ਤੇਤੀ ਕਰੋੜ ਦੇਵੀ ਦੇਵਤੇ ਇੱਕ
ਕਾਹਦੇ ਚ
ਉਹ ਜਿਹੜੀ ਗੁੱਲਕ ਵਾ ਗੋਲਕ ਜੀ ਆ,
ਇੱਕ ਰੁਪਿਆ ਦੇ ਦੋ।
ਆ, ਉਹ ਇਹ
ਹੈ ਦੱਸ।
ਪਾਪਾ ਵਗੈਰ ਚੱਲ।
ਮੈਂ ਮੈਂ ਪਰਾਂ।
ਹੇ ਤੇਤੀ ਕਰੋੜ ਦੇਵੀ ਦੇਵਤੇ, ਇੱਕ ਇੱਕ ਰੁਪਿਆ ਦੇ ਦੋ ਮੈਨੂੰ।
ਤੇਤੀ ਕਰੋੜ ਹੋ ਗਿਆ।
ਹਾਂ, ਜਿਹੜੇ ਹੁਣ ਬਣ ਜਾਣ ਸੂਟ ਬਣ ਜਾਣ ਹੈਂ।
ਹੂੰ
ਮੈਂ ਹੰਕਾਰ ਨਹੀਂ ਦੇਣਾ, ਮੈਂ ਇਹ ਨਾ ਕਹਿ ਸਕਾਂ ਵੀ ਮੈਂ ਕਿਸੇ ਨੂੰ ਕੋਈ ਪੈਸਾ ਨਹੀਂ ਦੇਣਾ।
ਹੂੰ ਅੱਛਾ, ਉਹ ਹੰਕਾਰ ਥੋੜੀ ਹੁੰਦਾ ਵੀ ਮੈਂ ਪੈਸਾ ਨਹੀਂ ਕਿਸੇ ਨੂੰ ਦੇਣਾ।
ਇਹਨਾਂ ਵਾਂਗਾ ਇਹਨਾਂ ਵਾਂਗਾ
ਜੇ
ਨਹੀਂ, ਉਹ ਹੰਕਾਰ ਲੈਦਾ ਕਿਹਾ ਮੈਂ, ਪੈਸੇ ਨਾ ਦੇਣ ਨੂੰ ਹੰਕਾਰ ਨਹੀਂ ਕਿਹਾ ਮੈਂ।
ਗੱਲ ਪਤਾ ਕਿਆ ਹੈ,
ਸਾਨ ਨਹੀਂ ਵੀ ਸਾਨ ਹੀ ਹੁੰਦਾ, ਮੈਂ ਇਹਨੂੰ ਇਹਦਾ ਕੰਮ ਸਾਰਿਆ ਆਏ ਹੁੰਦਾ ਸਾਨ।
ਗੱਲ ਪਤਾ ਕਿਆ ਹੈ, ਹੁਣ ਮੈਂ ਇਹ ਤੇਤੀ ਕਰੋੜ ਦੇਵੀ ਦੇਵਤਿਓ ਅੱਧੇ ਕੁ ਮੈਨੂੰ ਦੇ ਦਿਓ ਇਹਦੇ ਵਾਲਿਆਂ ਚੋਂ।
ਨਾ ਨਾ ਬਾਬੇ, ਆਪਾਂ ਨੇ ਉਹ ਕੰਮ ਨਹੀਂ ਕਰਨਾ, ਇਹ ਤਾਂ ਕਮਾਉਣੇ ਆ।
ਇਹਨਾਂ ਦੋਵਾਂ ਨੂੰ ਰਹਿਣ ਦੇਣਾ, ਦੋਵਾਂ ਲੜੀ ਜਾਣਾ, ਤੁਸੀਂ ਮੈਨੂੰ ਦੇ ਦਿਓ।
ਹਾਂ ਚੱਲ ਕੋਈ ਨਾ, ਹੁਣ ਇਹਦਾ ਘਰ 'ਚ ਆ ਜਿਹਦੇ।
ਲੈਣੇ ਵਾਲੇ ਬਹੁਤ ਬੈਠੇ ਆ।
ਚਲੋ ਬਾਬਾ ਜੀ, ਦੀਦੀ ਨੂੰ ਦੇ ਦਿਓ, ਦੀਦੀ ਤਾਂ ਮੇਰੀ ਉਹ ਆ, ਮੈਨੂੰ ਦੇ ਦੂਗੀ ਆਪੇ।
ਇਹ ਮਨ ਸਮਝਾ ਲਈ, ਮਨ ਨੂੰ ਲਾ ਲਈ ਭਾਈ ਕਿਹਨੂੰ ਦੇਣੇ ਆ, ਇਹ ਤੈਂ ਸੋਚਣਾ ਦੇਵੀ ਦੇਵਤਿਓ।
ਹਾਂ, ਚਾਰਾਂ ਜਣਿਆਂ ਨੇ ਮੂੰਹ ਤਾਂ ਉੱਪਰ ਨੂੰ ਐਂ ਕਰਿਆ ਜਿੱਦਾਂ ਜਿੱਦਾਂ ਬੈਗ ਗਿਰਨੇ ਵਾਲਾ ਹੀ ਹੁੰਦਾ, ਜਿੱਦਾਂ ਬੈਗ ਆਉਣੇ ਵਾਲਾ ਹੀ ਹੁੰਦਾ ਉੱਪਰ ਤੇ ਹੁਣੇ।
ਹਾਂ, ਵੀ ਕਿਹਦੇ ਕੋ ਗਿਰਨਾ ਹੈ ਪਤਾ ਨਹੀਂ।
ਉਹ ਦੇਖੋ ਉਹਨੇ ਸੱਟ ਖਾ ਲੈਣੀ, ਉਹਦੇ ਕਿਆ ਕਰਦੀ।
ਹਾਲੇ ਬੱਤੀ ਖੇਲੀ ਜਾਂਦੀ ਉਹ।
ਤੇ ਚਲੋ ਇਹਦਾ ਚੱਲੀ ਜਾਣੀਆਂ ਗੱਲਾਂ ਬਾਤਾਂ। ਬਾਕੀ ਵਿਆਹ ਦਾ ਭਾਈ ਤੁਹਾਨੂੰ ਦਿਖਾਵਾਂਗੇ ਮਾਹੌਲ ਸਾਰਾ, ਹਨਾ। ਵਿਆਹ ਚ ਲਾਵਾਂਗੇ ਰੌਣਕਾਂ ਤੇ ਕਰਾਂਗੇ ਸ਼ਾਪਿੰਗ ਐਨ ਵਧੀਆ। ਇਹਦਾ ਚਲੋ ਹਾਸੀ ਮਖੌਲ ਆ ਸਾਡਾ ਚੱਲ ਰਿਹਾ, ਤੇ ਕੋਈ ਗੱਲ ਨਹੀਂ।
ਹਾਂ।
ਵਿਆਹ ਨੂੰ ਤੁਹਾਨੂੰ
ਰੂਹ ਨਾਲ ਵਿਆਹ ਦਿਖਾਇਆ, ਰੂਹ ਨਾਲ।
ਵਿਆਹ ਨੂੰ ਤੁਹਾਨੂੰ ਵੀ ਇੰਜੋਇਮੈਂਟ ਐਨ ਕਰਾਉਂਗੇ ਬਿਲਕੁਲ, ਤੇ ਅਸੀਂ ਵੀ ਕਰਨਾ ਏ। ਚਲੋ ਠੀਕ ਆ ਜੀ, ਫਿਰ ਮਿਲਦੇ ਕਿਸੇ ਅਗਲੇ ਬਲੌਗ 'ਚ। ਹੁਣ ਭਾਈ ਮੱਝਾਂ ਵਾਲੀ ਡਿਊਟੀ ਦਾ ਟਾਈਮ ਹੋ ਗਿਆ, ਉਧਰ ਚੱਲ ਰਿਹਾ ਜੀ ਕੰਮ ਭਾਈ ਹੈਂ, ਤੇ ਹੁਣ ਕਰੀਏ ਕੰਮ ਸ਼ੁਰੂ ਮੱਝਾਂ ਦਾ। ਫੇਰ ਮਿਲਦੇ ਆ ਜੀ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।